ਬਠਿੰਡਾ ਦੇ ਅੰਦਰ ਰੁਕ-ਰੁਕ ਕੇ ਹੋ ਰਹੀ ਬਰਸਾਤ ਦੇ ਕਾਰਨ ਬਠਿੰਡਾ ਦੇ ਬਲਰਾਜ ਨਗਰ ਵਿਖੇ ਇੱਕ ਦਿਹਾੜੀਦਾਰ ਵਿਅਕਤੀ ਦੇ ਕਮਰੇ ਦੀ ਛੱਤ ਡਿੱਗੀ, ਸਾਰਾ ਸਮਾਨ ਨੁਕਸਾਨਿਆ, ਮੁਆਵਜ਼ੇ ਦੀ ਕੀਤੀ ਮੰਗ ਅਤੇ ਲੋਕਾਂ ਤੋਂ ਵੀ ਮਦਦ ਦੀ ਕੀਤੀ ਮੰਗ। ਦੱਸ ਦਈਏ ਕਿ ਬਠਿੰਡਾ ਦੇ ਬਲਰਾਜ ਨਗਰ ਵਿਖੇ ਗਲੀ ਨੰਬਰ ਪੰਜ ਦੇ ਵਿੱਚ ਇੱਕ ਗਰੀਬ ਵਿਅਕਤੀ, ਜੋ ਦਿਹਾੜੀਦਾਰ ਵਿਅਕਤੀ ਹੈ, ਉਸਦੇ ਕਮਰੇ ਦੀ ਮੀਂਹ ਦੇ ਕਾਰਨ ਛੱਤ ਡਿੱਗ ਪਈ ਹੈ। ਛੱਤ ਡਿੱਗ ਕੇ ਜਿਸ ਦੇ ਉਸਦੇ ਅੰਦਰ ਜਿਹੜਾ ਸਮਾਨ ਸੀ ਸਾਰਾ, ਉਹ ਸਾਰਾ ਤਹਿਸ ਨਹਿਸ ਹੋ ਗਿਆ। ਸਾਰਾ ਸਮਾਨ ਜਿਹੜਾ ਉਹ ਟੁੱਟ ਗਿਆ ਤੇ ਨਾਲ ਉਸਦੇ ਅੰਦਰ ਪਿਆ ਰਾਸ਼ਨ ਸੀ ਜਿਹੜਾ, ਉਹ ਵੀ ਸਾਰਾ ਉਸਦੇ ਵਿੱਚ ਹੀ ਜਿਹੜਾ ਹੈ ਆਪਣਾ ਖਰਾਬ ਹੋ ਗਿਆ। ਇਹ ਦਿਹਾੜੀਦਾਰ ਪਰਿਵਾਰ ਹੈ ਅਤੇ ਇਹਨਾਂ ਵੱਲੋਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਇਹਨਾਂ ਦਾ ਇਹ ਗੱਲ ਕਹਿਣੀ ਹੈ ਕਿ ਸਰਕਾਰ ਸਾਡੀ ਛੱਤ ਜ਼ਰੂਰ ਆਪਣਾ ਪਵਾ ਕੇ ਦੇਵੇ, ਕਿਉਂਕਿ ਇਹਨਾਂ ਦੇ ਕੋਲ ਇੰਨਾ ਪੈਸਾ ਨਹੀਂ ਹੈ ਕਿ ਇਹ ਆਪਣੀ ਛੱਤ ਦਾ ਜਿਹੜਾ ਇਹ ਦੁਬਾਰਾ ਤੋਂ ਖੜ੍ਹੀ ਕਰ ਸਕਣ। ਇਹ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਬਲਰਾਜ ਨਗਰ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਬਲਰਾਜ ਨਗਰ ਦੇ ਅੰਦਰ ਇੱਕ ਪਰਿਵਾਰ ਹੈ ਜਿਹੜਾ ਇਹ ਅੰਦਰ ਹੀ ਆਪਣਾ ਪਿਆ ਹੋਇਆ ਸੀ ਤੇ ਜਦ ਇਹਨਾਂ ਨੂੰ ਇੱਕ ਦੋ ਥੋੜ੍ਹੇ ਮੋਟੇ ਅ- ਆਪਣਾ ਛੱਤ ਦੇ ਉੱਤੋਂ ਡਲੇ ਡਿੱਗੇ ਤਾਂ ਇਹਨਾਂ ਨੂੰ ਜਦ ਪਤਾ ਲੱਗਿਆ, ਜਦ ਇਹ ਬਾਹਰ ਨਿਕਲਣ ਲੱਗੇ ਤਾਂ ਅਚਾਨਕ ਸਾਰੀ ਛੱਤ ਜਿਹੜੀ ਉਹ ਹੇਠਾਂ ਆ ਪਈ। ਇਹ ਜਿਹੜਾ ਪਰਿਵਾਰ ਹੈ, ਇੱਕ ਲੜਕੇ ਦੇ ਮਾਮੂਲੀ ਸੱਟਾਂ ਲੱਗੀਆਂ ਹਨ, ਲੇਕਿਨ ਹੋਰ ਕਿਸ ਤਰ੍ਹਾਂ ਦਾ ਕੋਈ ਜ਼ਿਆਦਾ ਜਾਨੀ ਨੁਕਸਾਨ ਜਾਂ ਇਸ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਲੇਕਿਨ ਸਮਾਨ ਹੈ ਜਿਹੜਾ ਉਸ ਇਹਨਾਂ ਸਾਰਾ ਸਮਾਨ ਹੈ ਜਿਹੜਾ ਉਹ ਤਹਿਸ ਨਹਿਸ ਹੋ ਗਿਆ ਤੇ ਇਹਨਾਂ ਵੱਲੋਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੇ ਨਾਲ ਆਮ ਲੋਕਾਂ ਤੋਂ, ਸਮਾਜ ਸੇਵੀ ਸੰਸਥਾਵਾਂ ਤੋਂ ਵੀ ਇਹਨਾਂ ਵੱਲੋਂ ਵੀ ਆਪਣਾ ਮਦਦ ਦੀ ਜਿਹੜੀ ਹੈ ਇਹਨਾਂ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ। ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਕਰਨ ਹੈ ਜੀ।
ਕਿਹੜਾ ਮੁਹੱਲਾ?
ਇਹ ਬਲਰਾਜ ਨਗਰ, ਗਲੀ ਨੰਬਰ ਪੰਜ ਜੀ।
ਕੀ ਹੋਇਆ ਕੀ?
ਇਹ ਰਾਤ ਨੂੰ ਮੈਂ ਸੋ ਰਿਹਾ ਸੀ, ਤਿੰਨ ਕੁ ਵਜੇ ਦੀ ਗੱਲ ਹੈ। ਮੈਂ ਜਿਵੇਂ ਅਚਾਨਕ ਕਈ ਵਾਰੀ ਵੀ ਗਿਰਦੀ ਹੁੰਦੀ ਸੀ, ਕਲੀ ਗਿਰਦੀ ਹੁੰਦੀ ਸੀ ਮਾੜੀ ਮੋਟੀ। ਮੈਂ ਰਾਤ ਨੂੰ ਗਿਰੀ ਕੂਲਰ ਤੇ, ਹਲਕਾ ਜਿਹਾ ਡਲਾ ਗਿਰਿਆ, ਡਲਾ ਗਿਰਿਆ, ਮੈਂ ਟੋਰਚ ਲਾ ਕੇ ਦੇਖਣ ਲੱਗ ਗਿਆ। ਮੈਂ ਕਿਹਾ ਚੱਲ ਗਿਰਦਾ ਰਹਿੰਦਾ, ਮੈਂ ਸੌਣ ਲੱਗਿਆ, ਦੁਬਾਰਾ ਫੇਰ ਗਿਰ ਗਏ। ਗਿਰਨ ਲੱਗਿਆ ਨਾ, ਮੈਂ ਦੇਖਿਆ ਸਾਰੀ ਛੱਤ ਗਿਰਨ। ਮੈਂ ਭੱਜਦਾ ਭੱਜਦਾ ਜਦੋਂ ਗਿਆ ਬਾਹਰ, ਮੇਰੇ ਜਾਂਦੇ ਜਾਂਦੇ ਸਾਰੀ ਛੱਤ ਗਿਰ ਗਈ ਤੇ ਬਾਕੀ ਮੇਰਾ ਸਾਰਾ ਇੱਥੇ ਵੱਜੀ ਸਿਰ ਤੇ, ਮਤਲਬ ਡਲੇ ਡੁਲੇ ਵੱਜੇ ਤੇ ਬਾਕੀ ਸਾਡਾ ਰਾਸ਼ਨ ਰੂਸ਼ਨ ਸਾਰਾ ਦੱਬਿਆ ਗਿਆ, ਕੁਰਸੀਆਂ ਕਰਸੀਆਂ, ਐਲਈਡੀ ਵਗੈਰਾ ਸਾਰਾ ਅੰਦਰ ਹੀ ਰਹਿ ਗਿਆ ਸੀਗਾ ਤੇ ਅਲਮਾਰੀ ਅਲਮੂਰੀ ਸਭ ਟੁੱਟ ਗਈ ਹੈਗੀ ਆ।
ਬੈੱਡ ਵੀ ਟੁੱਟ ਗਿਆ?
ਹਾਂਜੀ, ਬੈੱਡ ਬੁੱਡ ਸਭ ਟੁੱਟ ਗਿਆ ਤੇ
ਜੇ ਆਪਾਂ ਗੱਲ ਕਰੀਏ, ਘਰ 'ਚ ਕਮਾਉਣ ਵਾਲਾ ਕੌਣ ਕੌਣ ਹੈ?
ਕਮਾਉਣ ਵਾਲੇ ਡੈਡੀ ਹੈ ਜੀ, ਉਹ ਦਿਹਾੜੀ ਕਰਦੇ ਆ ਜੀ ਤੇ ਮੈਂ ਵੀ ਪਾਰਟ ਟਾਈਮ ਕੰਮ ਕਰਦਾ, ਪੜ੍ਹਦਾ ਵੀ, ਸਟੱਡੀ ਵੀ ਕਰਦਾ ਨਾਲ।
ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਤੋਂ ਐਂ ਮੰਗ ਕਰਦੇ ਜੀ, ਸਾਡਾ ਜਿਹੜਾ ਹੁਣ ਉਹ ਹੋ ਗਿਆ ਨੁਕਸਾਨ ਜੀ, ਸਾਨੂੰ ਇਹ ਛੱਤ ਵਗੈਰਾ ਪਵਾਉਣ ਦਾ ਉਹ ਕਰ ਦੇਣ ਵੀ ਹੁਣ ਕੱਲ੍ਹ ਨੂੰ ਮੀਂਹ ਆਊਗਾ, ਸਾਰਾ ਖਰਾਬ ਹੋ ਜਾਊਗਾ ਕੰਮ। ਹਾਂਜੀ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਮੁਹੱਲਾ ਹੈ?
ਸੀਮਾ ਦੇਵੀ ਜੀ, ਬਲਰਾਜ ਨਗਰ।
ਕਿਹੜਾ ਨੰਬਰ ਗਲੀ ਹੈ?
ਗਲੀ ਨੰਬਰ ਪੰਜ।
ਕੀ ਹੋਇਆ ਹੈ ਜਦ ਛੱਤ ਡਿੱਗੀ ਤੁਹਾਡੀ?
ਸਾਡੀ ਛੱਤ ਜੀ, ਅਸੀਂ ਸੁੱਤੇ ਪਏ ਸੀਗੇ ਅੰਦਰ ਤੇ ਛੱਤ ਇੱਕਦਮ ਹੀ ਜਦੋਂ ਖੜਕਾ ਸੁਣਿਆ ਵੀ ਛੱਤ ਡਿੱਗਣ ਵਾਲੀ ਹੈਗੀ। ਪਹਿਲਾਂ ਛੋਟੀ ਜਿਹੀ ਡਲੀ ਡਿੱਗੀ ਤੇ ਅਸੀਂ ਨਾਲ ਦੀ ਨਾਲ ਉੱਠੇ, ਜਦੋਂ ਦੇਖਿਆ ਅਸੀਂ ਬਾਹਰ ਵੀ ਨਿਕਲਣ ਦਾ ਮੌਕਾ ਨਹੀਂ ਮਿਲਿਆ ਜੀ, ਛੱਤ ਸਾਡੀ ਥੱਲੇ ਡਿੱਗੀ ਜੀ। ਬੱਚੇ ਦੇ ਸੱਟ ਵੱਜੀ ਹੈ ਬਾਂਹ ਤੇ ਤੇ ਸਿਰ ਤੇ, ਤੇ ਬੱਚਤ ਰਹਿ ਗਏ।
ਸਮਾਨ ਕਿੰਨਾ ਕੁ ਨੁਕਸਾਨ ਹੈ ਜੀ?
ਸਮਾਨ ਜੀ ਅਲਮਾਰੀ ਸੀ, ਕੂਲਰ ਸੀ, ਐਲਸੀਡੀ ਸੀ ਤੇ ਕੁਰਸੀਆਂ ਕਰਸੀਆਂ ਸੀਗੀਆਂ ਜੀ ਸ- ਰਾਸ਼ਨ ਸੀਗਾ ਸਾਰਾ ਮਿੱਟੀ ਦੇ ਵਿੱਚ ਮਿਲ ਗਿਆ ਜੀ।
ਫਿਰ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਮੰਗ ਕਰਦੇ ਹਾਂ ਜੀ, ਸਾਡੀ ਘਰ ਦੀ ਰਿਪੇਅਰ ਕਰਾ ਦੇਣ ਸਾਨੂੰ, ਸਾਡਾ ਜਿਹੜਾ ਸਮਾਨ ਮਾੜਾ ਮੋਟਾ ਮੁਆਵਜ਼ਾ ਜਿਹੜਾ ਬਣਦਾ ਸਾਡਾ ਗਰੀਬਾਂ ਦਾ, ਮੇਰਾ ਬੰਦਾ ਦਿਹਾੜੀ ਕਰਦਾ ਜੀ, ਉਹ ਸਾਨੂੰ ਦਿੱਤਾ ਜਾਵੇ।